ਨਮਸਕਾਰ ਸਤਿ ਸ੍ਰੀ ਅਕਾਲ ਸਵਾਗਤ ਹੈ ਤੁਹਾਡਾ ਪੰਜਾਬੀ ਜਾਗਰਣ ਦੇ YouTube ਚੈਨਲ ਤੇ ਮੈਂ ਅਨੁਆਥਾਂ ਨੇਕੀ ਦੇ ਪ੍ਰਤੀਕ ਦਸਹਿਰਾ ਤਿਉਹਾਰ ਵੀਰਵਾਨ ਨੂੰ ਬਟਾਲਾ ਦੇ ਸਰਕਾਰੀ ਬਹੁ ਤਕਨੀਕੀ ਕਾਲਜ ਦੇ ਰਾਜੀਵ ਗਾਂਧੀ ਸਟੇਡੀਅਮ ਵਿੱਚ ਧੂਮ-ਧਾਮ ਨਾਲ ਮਨਾਇਆ ਗਿਆ ਹਲਕਾ ਬਟਾਲਾ ਦੇ ਵਿਧਾਇਕ ਅਤੇ ਸੂਬਾ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਦੀ ਅਗਵਾਈ ਹੇਠ ਮਹਾਵਿੱਦ ਦਸਹਿਰਾ ਕਮੇਟੀ ਵੱਲੋਂ ਦਸਹਿਰੇ ਦੇ ਸੰਬੰਧ ਵਿੱਚ ਵਿਸ਼ਾਲ ਸਮਾਗਮ ਕਰਵਾਇਆ ਗਿਆ ਰਾਵਣ ਦਾ 110 ਫੁੱਟ ਉੱਚਾ ਪੁਤਲਾ ਅਤੇ ਮੇਘਨਾਦ ਅਤੇ ਕੁੰਭਕਰਨ ਦੇ ਉੱਚੇ ਪੁਤਲੇ ਬਣਾਏ ਗਏ। ਖਚਾ-ਖਚ ਪਰੇ ਰਜੀਵ ਗਾਂਧੀ ਸਟੇੜੀਆਂ ਵਿੱਚ ਵੱਖ-ਵੱਖ ਰਾਮਲੀਲਾ ਦੀਆਂ ਝਾਂਗੀਆਂ ਲਗਾਈਆਂ ਗਈਆਂ। ਇਸ ਦੌਰਾਨ ਰਾਮਲੀਲਾ ਕਲੱਬਾਂ ਵਿੱਚ 라ਵਣ ਅਤੇ ਸ਼੍ਰੀ ਰਾਮ ਦੀ ਸੈਨਾ ਦਰਮਿਆਨ ਜੰਗ ਦੇ ਦ੍ਰਿਸ਼ ਦਿਖਾਏ ਗਏ। ਇਸ ਦੌਰਾਨ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਉਨ੍ਹਾਂ ਦੀ ਟੀਮ ਵੱਲੋਂ ਵੱਖ-ਵੱਖ ਰਾਮਲੀਲਾ ਦੇ ਕਲਾਕਾਰਾਂ ਅਤੇ ਪ੍ਰਬੰਧਕਾਂ ਨੂੰ ਸਨਮਾਨਿਤ ਕੀਤਾ ਗਿਆ। ਆਪਣੇ ਬਟਾਲੇ ਦੀ ਸੰਗਤ ਦਾ ਧੰਨਵਾਦ ਕਰਦਾ ਮੈਂ ਅੱਗੇ ਵੀ ਇੱਕੋ ਗੱਲ ਕਹਿਣਾ ਹੁੰਦਾ ਵੀ ਇਹਨਾਂ ਦਾ ਜਿਹੜਾ ਪਿਆਰ ਆਸ਼ੀਰਵਾਦ ਇਹ ਸਾਡੇ 'ਚ ਜਾਣ ਫਰਦਾ ਕਿਉਂਕਿ ਪਿਆਰ ਅੱਗੇ ਵੀ ਇਹ ਕਰਦੇ ਸੀ ਪਰ ਉਸ ਤੋਂ ਬਾਅਦ ਪਿਆਰ ਦਾ ਕੋਈ ਮੈਨੂੰ ਨਹੀਂ ਲੱਗਦਾ ਵੀ ਕੋਈ ਆਗੂ ਜਿਹੜਾ ਇਹਨਾਂ ਦਾ ਮੁੱਲ ਪਾਉਂਦਾ ਹੋਵੇ ਪਰ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਇਹਨਾਂ ਨੇ ਇੱਕ ਵਾਰੀ ਮੇਰੇ ਤੇ ਵਿਸ਼ਵਾਸ ਕੀਤਾ ਹੁਣ ਸਮੁੱਚੀ ਮੇਰੀ ਟੀਮ ਜਿੰਨੀ ਵੀ ਆ ਮੇਰਾ ਵੀ ਰਾਸ਼ੂ ਕੋਲ ਵਰਨ ਜੀ ਸਾਰੀ ਜੇ ਮੈਂ ਕੱਲੇ-ਕੱਲੇ ਦਾ ਨਾਮ ਲੈਣਾ ਸ਼ੁਰੂ ਕਰਦਿਆਂ ਤਾਂ ਮੈਨੂੰ ਲੱਗਦਾ ਵੀ ਇੱਥੇ ਸਵੇਰ ਚੜ ਜੂਗੀ ਸੋ ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਔਰ ਅੱਜ ਜਿਹੜਾ ਕੱਠ ਜਿਹੜਾ ਵਧਿਆ ਉਹ ਅੱਜ ਮੈਂ ਕਹਿ ਸਕਦਾ ਵੀ ਜੇ ਬਟਾਲੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇੰਨਾ ਵੱਡਾ 라ਵਣ ਬਣਿਆ ਤੇ ਅੱਜ ਬਟਾਲੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇੰਨਾ ਰਸ਼ ਜਿਹੜਾ ਉਹ ਆਇਆ ਇਹ ਇਹਨਾਂ ਦੀ ਮੈਂ ਕਹਿ ਸਕਦਾ ਵੀ ਸਾਨੂੰ ਅੱਗੇ ਨਾਲੋਂ ਹੋਰ ਜਿਹੜਾ ਜੋਸ਼ ਹੈ ਉਹ ਭਰਦੀ ਹੈ ਇਹਨਾਂ ਦਾ ਕੱਠ ਭਰਦਾ ਹੈ ਤੇ ਜਿਸ ਤਰ੍ਹਾਂ ਖੁਸ਼ੀ ਨਾਲ ਜਾਂਦੇ ਨੇ ਆਸ਼ੀਰਵਾਦ ਦੇ ਕੇ ਜਾਂਦੇ ਨੇ ਬਸ ਇਹੋ ਸਾਡੀ ਤਾਕਤ ਹੈ ਔਰ ਇਸੇ ਤਾਕਤ ਕਰਕੇ ਲੱਗੇ ਦੇਖੋ ਮੈਂ ਅੱਗੇ ਇੱਕੋ ਬੇਨਤੀ ਕਰਦਾ ਹੁਣਾ ਬਟਾਲਾ ਵਾਸੀ ਜਿਹੜੇ ਨੇ ਇਹ ਮੇਰਾ ਪਰਿਵਾਰ ਹੈ ਔਰ ਮੈਨੂੰ ਮੈਂ ਜਿਹੜੀ ਵੀ ਗੱਲ ਕਹਿਣੀ ਚਾਹਣਾ ਹੋਵਾਂ ਕਿਉਂਕਿ ਹਜ਼ਾਰਾਂ ਦੀ ਤਰ੍ਹਾਂ ਚ ਮੇਰਾ ਪਰਿਵਾਰ ਹੈ ਉਹ ਜਦੋਂ ਮੈਂ ਮੈਸੇਜ ਦਿੰਦਾ ਉਸ ਮੈਸੇਜ ਨੂੰ ਫੋਲੋ ਕਰਦੇ ਨੇ ਔਰ ਮੇਰੇ ਤੇ ਵਿਸ਼ਵਾਸ ਕਰਦੇ ਨੇ ਸੋ ਮੈਂ ਦਿਲ ਦੀ ਗਹਿਰਾਈ ਤੋਂ ਆਪਣੇ ਬਟਾਲਾ ਵਾਸੀਆਂ ਦੇ ਜਿਹੜੇ-ਜਿਹੜੇ ਮੇਰੀਆਂ ਮਾਵਾਂ ਭੈਣਾਂ ਜਿਹੜੇ-ਜਿਹੜੇ ਬੱਚੇ ਜਿਹੜੇ-ਜਿਹੜੇ ਬਜ਼ੁਰਗ ਇੱਥੇ ਚੱਲ ਕੇ ਆਏ ਨੇ ਇੱਕ-ਇੱਕ ਕਦਮ ਜਿਹੜਾ ਉਹਨਾਂ ਨੇ ਇਹ ਜਿਹੜਾ ਸਫ਼ਰ ਤੈਅ ਕੀਤਾ ਹੈ ਸ਼ਹਿਰੀ ਕਲਸੀ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਸਿਰ ਝੁੱਕ ਕੇ ਉਹਨਾਂ ਨੂੰ ਨਤਮਸਤਕ ਕਹਿੰਦਾ ਸੋ ਕਹਿਣ ਦਾ ਭਾਵ ਇਹੋ ਜਿਹੜਾ ਇਨਾਂ ਦਾ ਪਿਆਰ ਹੈ ਉਹ ਸਾਡੇ 'ਚ ਜਾਨ ਭਰਦਾ ਹੈ ਮੇਰੀ ਟੀਮ ਹੈ ਸਾਰੀ ਖੜੀ ਹੈ ਔਰ ਮੈਨੂੰ ਖੁਸ਼ੀ ਹੈ ਇਹ ਅੱਗੇ ਨਾਲੋਂ ਆ ਹੁਣੇ ਬੈਠੇ ਸੀ ਅੱਜ ਜੇ ਦੁਸ਼ਹਿਰੇ ਦਾ ਇਹ ਕੰਮ ਜਿਹੜਾ ਹੋਇਆ ਤੁਹਾਡੇ ਸਾਹਮਣੇ ਹੀ ਆ ਸਭ ਤੋਂ ਪਹਿਲਾਂ ਆਤਿਸ਼ਬਾਜ਼ੀ ਚੱਲੀ ਆਤਿਸ਼ਬਾਜ਼ੀ ਤੋਂ ਬਾਅਦ ਜਿਹੜਾ ਇਹ ਰਾਵਣ ਨੂੰ ਦહન ਕੀਤਾ ਗਿਆ ਸੋ ਮੈਂ ਬਟਾਲਾ ਵਾਸੀਆਂ ਦਾ ਔਰ ਆਪਣੀ ਸਾਰੀ ਟੀਮ ਦਾ ਕੀਤੀ ਹੋਈ ਮਿਹਨਤ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ 40 ਫੁੱਟ ਤੋਂ ਸ਼ੁਰੂ ਕੀਤਾ ਸੀ ਅੱਜ 115-20 ਫੁੱਟ ਤੇ ਪਹੁੰਚ ਗਏ 118 ਕਾ 40 ਫੁੱਟ ਬੋਲ ਗਿਆ ਜੀ ਹਾਂ ਹੁਣ ਅਗਲੀ ਵਾਰੀ ਜਿਹੜਾ ਉਹ ਹੋਰ ਹੁਣ ਸਫ਼ਰ ਵੱਧ ਤੈ ਕਰਾਂਗੇ ਕਿਉਂਕਿ ਸਾਨੂੰ ਇਹ ਹੁੰਦਾ ਦੇਖੋ ਇਹ ਐਸਾ ਤਿਹਾੜ ਸਾਰੇ ਪਰਿਵਾਰ ਨੇ ਇਕੱਠੇ ਹੋਣਾ ਹੁੰਦਾ ਹੈ ਬੱਚਿਆਂ ਨੂੰ ਬੜੀ ਰੀਜ਼ ਹੁੰਦੀ ਆ ਮੈਂ ਦੇਖ ਰਿਹਾ ਸੀ ਕੋਈ ਬਾਪ ਦੇ ਮੋਢਿਆਂ ਤੇ ਬੈਠਾ ਕਿਸੇ ਮਾਂ ਨੇ ਕਿਸੇ ਭੈਣ ਨੇ ਬੱਚਾ ਚੁੱਕਿਆ ਸੋ ਬੜੀ ਆਸ ਦੇ ਨਾਲ ਆਉਂਦੇ ਆ ਪਾਜੀ ਬਲਸਮਾਨ ਜੀ ਦੀ ਰਿਪੋਰਟ ਹੈ ਮੇਰੀ ਇਹ ਹੁਕਮ ਆਉਂਦੀ ਆ ਕਿ ਆਪਾਂ ਆਪਣੇ ਪਰਿਵਾਰਾਂ ਲਈ ਕੱਢਣਾ ਲਈ ਵਧੀਆ ਤੋਂ ਵਧੀਆ ਹੈ। 라ਵਣ ਕੁੰਭਕਰਨ ਅਤੇ ਮੇਘਨਾਦ ਦੇ ਪੁਤਲਿਆਂ ਨੂੰ ਅੱਗ ਲਗਾਉਣ ਦੀ ਰਸਮ ਵਿਧਾਇਕ ਸ਼ੈਰੀ ਕਲਸੇ ਵੱਲੋਂ ਨਿਭਾਈ ਗਈ। ਪੁਤਲਾ ਫੂਕਣ ਤੋਂ ਪਹਿਲਾਂ ਕਰੀਬ 1 ਘੰਟਾ ਗਰਾਊਂਡ ਵਿੱਚ ਆਤੀਸ਼ਬਾਜ਼ੀ ਕੀਤੀ ਗਈ। ਬਟਾਲਾ ਤੋਂ ਸੁਖਦੇਵ ਸਿੰਘ ਦੀ ਰਿਪੋਰਟ।